ਸਵਾਗਤ ਆ ਕਿਸਾਨ ਵੀਰੋ ਤੁਹਾਡਾ Ekamnoor Dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਪਿੰਡ ਜੌਨ ਵਾਲਾ, ਜ਼ਿਲ੍ਹਾ ਜਿਹੜਾ ਨੂੰ ਫਰੀਦਕੋਟ ਪੈ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਏ ਆ। ਇੱਕ ਸੂਣ ਵਾਸਤੇ ਬਿਲਕੁਲ ਤਿਆਰ ਆ ਤੇ ਇੱਕ ਸੂਈ ਸਵਾਈ ਆ। ਬਾਕੀ ਆਪਾਂ ਜਿਹੜੀ ਰਹਿੰਦੀ ਜਾਣਕਾਰੀ ਆ ਬਾਈ ਤੋਂ ਲੈਂਦੇ ਆ। ਆਓ ਬਾਈ ਜੀ, ਖੜਿਓ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਈ ਜੀ, ਆਪਣਾ ਪਹਿਲਾਂ ਤਾਂ ਨਾਂ ਦੱਸ ਦਿਓ ਜੀ।
ਨਾਮ ਮੇਰਾ ਰਾਜ ਸਿੰਘ, ਪਿੰਡ ਜੌਨ ਵਾਲਾ,
ਠੀਕ ਹੈ ਜੀ। ਤੇ
ਜ਼ਿਲ੍ਹਾ ਫਰੀਦਕੋਟ।
ਕਿੰਨਵਾਂ ਇਹ ਸੂਆ ਸੂ ਰਹੀ ਹੈ?
ਇਹ ਬਾਈ ਚੌਥਾ ਸੂਆ ਸੂਈ ਹੋਈ ਹੈ।
ਠੀਕ ਹੈ ਜੀ। ਤੇ ਕਿੰਨਾ ਕੁ ਇਹਦਾ ਰਿਕਾਰਡ ਆ ਦੁੱਧ ਦਾ?
ਦੁੱਧ ਇਹਦਾ 25 ਤੋਂ ਉੱਤੇ ਉੱਤੇ ਹੀ ਆ।
ਤੇ ਅੱਗੇ ਸੀਮਨ ਕਿਹੜਾ ਚੰਗਾ ਲੱਗਾ ਇਹਦੇ?
ਸੀਮਨ ਵੱਛੀ ਵਾਲਾ ਭਰਾਇਆ ਜੀ।
ਸੈਕਸਡ ਸੀਮਨ।
ਹਾਂਜੀ।
ਠੀਕ ਹੈ ਜੀ। ਦੋਸਤੋ, ਵੇਖ ਸਕਦੇ ਆ ਸੋਹਣੀ ਵਹਿੜ ਆ। ਬਾਕੀ ਬਾਈ ਦੱਸਦਾ ਸੀਗਾ ਵੀ ਥਣ ਲੇਵੇ ਦੀ ਫੁੱਲ ਗਾਰੰਟੀ ਹੋਊਗੀ। ਹੁਣ ਇੱਕ ਪਾਸਾ ਜਿਹਾ ਵਿਖਾਉਂਦੀ ਆ ਕਿਉਂਕਿ ਹੁਣੇ ਉੱਠ ਇੱਥੇ ਬੈਠੀ ਸੀਗੀ, ਠਾਈ ਆ ਅਸੀਂ। ਦੇਖ ਸਕਦੇ ਹੋ। ਬਾਕੀ ਕੋਈ ਥਣ ਚੋਂ ਧਾਰ ਘੱਟ ਨਹੀਂ, ਕੋਈ ਛਿੱਦੀ ਨਹੀਂ, ਚੰਗੀ ਹੈ। HF ਚ ਪੈਂਦੀ ਆ, ਸੋਹਣਾ ਰੰਗ ਪ੍ਰਿੰਟ ਆ ਬਾਈ। ਬਾਕੀ ਇਹ ਬਾਈ ਦਾ ਜਿਹੜਾ ਕੰਮ ਹੈ ਘਰੇਲੂ ਪਰਿਵਾਰ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂਗਾ। ਬਾਈ ਦੀ ਤਸੱਲੀ ਫਰਕ ਪੂਰੀ ਆ, ਫੁੱਲ ਆ, ਤੇ ਤੁਸੀਂ ਆਪਦੀ ਤਸੱਲੀ ਫਰਕ ਇੱਥੇ ਆ ਕੇ ਕਰਿਆ ਜੇ। ਤੇ ਸੂਣ ਚ ਕਿੰਨਾ ਦਿਨ ਹੈ ਇਹਦੇ ਜੀ?
25 ਤਰੀਕ ਨੂੰ ਦਿਨ ਪੂਰੇ ਆ।
ਦੋਸਤੋ, 25 ਤਰੀਕ ਨੂੰ ਦਿਨ ਇਹਦੇ ਪੂਰੇ ਆ। ਅੱਜ ਹੋ ਗਈ 15, 10 ਦਿਨ ਪਏ ਆ ਜੀ।
10 ਦਿਨ ਰਹਿ ਗਏ।
ਚੰਗੀ ਵਹਿੜ ਆ, ਜੇ ਕਿਸੇ ਨੇ ਬਰੀਡ ਤੇ ਕੰਮ ਕਰਨ ਵਾਸਤੇ ਲੈਣੀ ਹੋਵੇ ਤਾਂ ਬਹੁਤ ਚੰਗੀ ਵਹਿੜ ਆ। ਵੱਡੇ ਢਾਂਚੇ 'ਚ ਆ। ਇੱਕ ਆਪਣੇ ਕੋਲੇ ਸੂਈ ਸਵਾਈ ਵੀ ਹੈ ਨਾ ਜੀ?
ਹਾਂ, ਸੂਈ ਸਵਾਈ।
ਉਹ ਦੋਸਤੋ, ਇੱਕ ਆ ਸੂਈ ਸਵਾਈ ਆ ਇਹਨਾਂ ਕੋਲੇ। ਬਾਈ ਜੀ ਨੇ ਬਾਹਰ ਜਾਣਾ ਇਹਨਾਂ ਨੇ, ਤਾਂ ਕਰਕੇ ਪਸ਼ੂ ਸਾਰੇ ਸੇਲ ਆ। ਫਿਲਹਾਲ ਆ ਦੋ ਹੀ ਆ। ਤੇ ਇਹਦੀ ਦਿਓ ਜੀ ਆਪਣਾ ਡਿਟੇਲ। ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ ਇਹਨੂੰ?
ਇਹ 4 ਤਰੀਕ ਦੀ ਸੂਈ ਆ।
ਅੱਛਾ ਜੀ, ਇਹ 4 ਤਰੀਕ ਦੀ ਸੂਈ ਆ ਦੋਸਤੋ। ਤੇ ਇਸ ਵਕਤ ਦੁੱਧ ਜਿਹੜਾ ਹਾਜ਼ਰ ਆ ਕਿੰਨਾ ਇਹਦੇ ਕੋਲ?
ਇਹਦੇ 20 ਲੀਟਰ।
20 ਲੀਟਰ ਦੁੱਧ ਆ ਦੋਸਤੋ।
ਘਰੇ ਜੋਕ ਸਕਦਾ, ਆਪਣਾ ਕੰਡਾ ਵੀ ਹੈਗਾ।
ਬਾਈਆਂ ਦਾ ਵੀ ਭਲਾ ਜੋਕ ਕੇ ਲੈ ਜਾ ਜੇ, ਕੋਈ ਚੱਕਰ ਨਹੀਂਗਾ। ਫੁੱਲ ਗਾਰੰਟੀ ਆ, ਥਣ ਲੇਵੇ ਦੀ ਵੀ ਫੁੱਲ ਗਾਰੰਟੀ ਆ। ਸੋਹਣੀ ਵਹਿੜ ਆ। ਤੇ ਮਗਰ ਇਹਦੇ ਕੀ ਆ ਗਿਆ ਜੀ?
ਵੱਛਾ ਆ ਗਿਆ ਜੀ।
ਵੱਛਾ ਮਗਰ ਆ ਦੋਸਤੋ। ਤੇ ਇਹਨੂੰ ਆਪਾਂ ਤੋਰ ਕੇ ਮਾੜਾ ਜਿਹਾ, ਹਾਂਜੀ, ਇੱਧਰ ਨੂੰ ਬਾਹਰ ਨੂੰ ਕੱਢ ਲਓ ਜੀ।
ਤੋਰ ਦਿੰਦੇ ਆਪਾਂ।
ਤੋਰ ਕੇ ਉਹ ਵੀ ਵਿਖਾਉਣੀ ਸੀ ਆਪਾਂ, ਉਹ ਰਹਿ ਗਈ। ਹਾਂ ਦੋਸਤੋ, ਜਿਹੜਾ ਮੁੱਲ ਆ ਆਪਾਂ ਵੀਡੀਓ ਦੇ ਵਿੱਚ ਹੀ ਕਰਾ ਦੇਣਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੇ। ਦੋਵਾਂ ਪਸ਼ੂਆਂ ਦੇ ਮੁੱਲ ਆ ਜਿਹੜੇ ਵੀਡੀਓ ਦੇ ਵਿੱਚ ਹੋਣਗੇ।
ਇਹ ਕਿਹੜਾ ਸੂਆ ਸੂਈ ਆ ਵੀਰੇ ਇਹ?
ਇਹ ਦੂਜਾ ਸੂਆ।
ਇਹ ਦੂਜਾ ਸੂਆ ਦੋਸਤੋ ਸੂਈ ਵੀ ਆ। ਸੂਈ ਨੂੰ ਲਗਭਗ ਕਿੰਨਾ ਕੁ ਸਮਾਂ ਹੋ ਗਿਆ ਜੀ?
ਵੇਖੋ ਜੀ, ਅੱਜ 10 12 ਦਿਨ ਹੋ ਗਏ।
10 ਤੋਂ 12 ਦਿਨ ਦਾ ਜਿਹੜਾ ਸਮਾਂ ਹੋ ਚੁੱਕਿਆ। ਸੋਹਣੀ ਵੈੜ ਆ। ਤੇ ਆ ਪੈਰ ਜਿਹਾ ਕਿਵੇਂ ਥੋੜਾ ਜਿਹਾ ਚੱਕ ਕੇ ਜੇ ਤੁਰਦੀ ਹੈ ਕਿ ਇਹ ਪੱਕੇ ਥਾਂ ਬਾਈ ਦੀਆਂ ਇੱਥੇ ਜ਼ਿਆਦੇ ਆ।
ਇਹਦਾ ਉਹੀ ਐ ਤੇ ਪੱਕੇ ਥਾਂ ਰਹਿੰਦੀਆਂ ਕਰਕੇ ਆ।
ਵੇਖੋ ਇੱਧਰ ਬਾਹਰ ਵੀ ਪੱਕਾ ਹੀ ਆ ਕੰਮ, ਤੇ ਇੱਥੇ ਮੈਟਾਂ ਤੇ ਹੁੰਦੀਆਂ।
ਕੋਈ ਪੈਰ ਕੋਈ ਨੁਕਸ ਨਹੀਂ। ਆ ਇਹਦਾ ਮੈਂ ਨੌ ਲਾਉਣ ਵਾਲਾ ਆ, ਹੁਣ ਮੈਂ ਲਵਾਉਂਗਾ ਪੈਰ ਬਣਾਉਂਗਾ ਇਹਦਾ।
ਹਾਂਜੀ, ਬਾਕੀ ਦੋਸਤੋ ਕੋਈ ਨੁਕਸ ਹੈ ਨਹੀਂਗਾ ਜੇ ਕਹੀਏ ਆਪਾਂ, ਚੰਗੀ ਵਹਿੜ ਆ। ਤੇ ਇਹਦਾ ਜੇ ਮੁੱਲ ਦੀ ਗੱਲ ਕਰੀਏ, ਮੁੱਲ ਕੀ ਆ ਇਹਦਾ ਵੀਰੇ?
ਮੁੱਲ ਇਹਦਾ 85,000 ਰੁਪਏ।
ਇਹਦਾ ਜਿਹੜਾ ਲੈਣਾ ਲੈਣਾ ਵੀਰੇ ਉਹੀ ਮੁੱਲ ਦੱਸਿਆ ਬਾਈ ਨੇ ਵੀ 85,000 ਦੇ ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋਊਗਾ। ਸੋਹਣੀ ਵਹਿੜ ਆ। ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਲੇਵਾ ਵੀ ਵਿਖਾਉਣ ਦੀ ਇਹਦਾ। ਲੇਵੇ ਤੇ ਵੇਂਜ ਵੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਲੇਵਾ, ਫਿਟਿੰਗ ਵਾਲਾ ਪੂਰਾ, ਐ ਵੀ ਟੁੱਟਵਾਂ ਲੇਵਾ ਹੋਊਗਾ। ਚੰਗੇ ਕੱਦ ਕਾਠ 'ਚ।
ਕੱਲ ਨੂੰ ਉਹਦਾ ਵੀ
ਬਾਕੀ ਤਸੱਲੀ ਪਰਖ ਜਿਹੜੀ ਤੁਸੀਂ ਆਪ ਕੋਲੇ ਆ ਕੇ ਕਰਨੀ ਹੈ। ਬਾਈ ਦਾ ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂਗਾ। ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਗੀ।
ਇਹ ਵੀ ਸੀ ਬਹੁਤ।
ਤੇ ਇਹਦਾ ਆਪਣਾ ਰੇਟ ਕੀ ਰੱਖਣਾ ਜੀ?
ਇਹਦਾ ਰੇਟ ਵੀ 85,000 ਹੀ।
ਦੋਸਤੋ ਇਹਦਾ ਵੀ 85,000 ਹੀ ਆ, ਮਾਣ ਤਾਣ ਹੋ ਜਾਊਗਾ ਇਹਦੇ ਵਿੱਚੋਂ ਮੌਕੇ ਤੇ। ਤੇ ਠੰਡੀ ਸੀਲ ਬਾਈ ਦੱਸਦਾ ਵੀ ਐਂ ਭਲਾ ਜਵਾਕ ਚੋਈ ਜਾਵੇ।
ਨਾ ਨਾ, ਕੋਈ ਫਿਕਰ ਹੀ ਨਹੀਂ। ਲੈ ਉਹਦੇ ਵਿੱਚ ਜੇ ਮਰਜ਼ੀ ਬੈਠਾ ਤੇ ਵੇਲੇ ਵੀ ਕੋਈ ਨਹੀਂ ਆਪਾਂ
25 ਤਰੀਕ ਨੂੰ ਦਿਨ ਪੂਰੇ ਆ ਦੋਸਤੋ। ਢਿੱਲਾਂ ਢੁੱਲਾਂ ਪਈਆਂ ਹਜੇ ਪੂਰਾ। ਬਾਈ ਦੱਸਦਾ ਵੀ ਪੰਡ ਬੰਨ ਲੈਂਦੀ ਹੈ ਜਦੋਂ ਸੂੰਦੀ ਹੈ, ਬੈਠਾ ਨਹੀਂ ਜਾਂਦਾ ਇੰਨਾ ਜਾਣੀ ਇਹ।
ਬਹੁਤ ਲੇਵਾ ਕੱਢਣਾ ਇਹਦਾ।
ਬਾਕੀ ਤੁਹਾਨੂੰ ਪਤਾ ਵੀਰਾਂ ਨੂੰ, ਜਿਹੜੇ ਵੀਰ ਨਿੱਤ ਪਸ਼ੂ ਲੈਂਦੇ ਕਰਦੇ ਉਹਨਾਂ ਨੂੰ ਪਤਾ ਹੁੰਦਾ ਜਾਨਵਰ ਦਾ।
ਢਿੱਲਾ ਬਹੁਤ ਆ ਲੇਵਾ ਇਹਦਾ।
ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਬਾਈ ਦਾ ਨੰਬਰ ਆ ਜਿਹੜਾ ਆਪਾਂ ਸਕਰੀਨ ਤੇ ਲਾਵਾਂਗੇ ਦੋਸਤੋ, ਤੁਸੀਂ ਕਨੈਕਟ ਕਰ ਲਿਆ ਜੇ ਬਾਈ ਨਾਲ। ਪਿੰਡ ਜੌਨ ਵਾਲਾ, ਜ਼ਿਲ੍ਹਾ ਫਰੀਦਕੋਟ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।